ਪਤੀ ਕਰ ਪਤਨੀ ਏਕ ਰਸਾਇਣ ਜੀਓ, ਮਾਤ ਬੜੀ ਛੋਟੀ ਸਮ ਭੈਣ ਜੀਓ। ਹੁਣ ਇੱਥੇ ਲੜਕੇ ਨੂੰ ਸਮਝਾਉਂਦੇ ਹਨ ਕਿ ਪਤੀ ਦਾ ਘਰ ਇੱਕ ਸੂਝਵਾਨ ਪਤਨੀ ਦੇ ਨਾਲ ਹੀ ਸ਼ੋਭਦਾ ਹੈ। ਕਿ ਪਤੀ ਦਾ ਘਰ ਇੱਕ ਸੂਝਵਾਨ ਪਤਨੀ ਦੇ ਨਾਲ ਹੀ ਸ਼ੋਭਦਾ ਹੈ। ਪਤਨੀ ਚਾਹੇ ਘਰ ਨੂੰ ਸਵਰਗ ਬਣਾ ਦੇਵੇ, ਚਾਹੇ ਉਹ ਨਰਕ ਬਣਾ ਦੇਵੇ, ਉਹਦੇ ਆਪਣੇ ਹੱਥ ਵਸ ਵਿੱਚ ਹੁੰਦਾ ਹੈ। ਇੱਕ ਔਰਤ ਗਰੀਬੀ ਦੇ ਵਿੱਚ ਰਹਿ ਕੇ ਵੀ ਘਰ ਨੂੰ ਸਵਰਗ ਬਣਾ ਦਿੰਦੀ, ਭਾਵ ਇੱਕ ਰੱਖਦੀ ਹੈ। ਤੇ ਗੁਰੂ ਪਿਆਰੀ ਸਾਧ ਸੰਗਤ, ਕਈ ਆਪਾਂ ਦੇਖਦੇ ਹਾਂ ਕਿ ਭਾਵੇਂ ਅਮੀਰੀ ਵੀ ਹੋਵੇ ਤਾਂ ਵੀ ਉਸ ਘਰ ਦੇ ਵਿੱਚ ਕਲ੍ਹਾ, ਕਲੇਸ਼, ਲੜਾਈ, ਝਗੜਾ, ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਉਹ ਨਰਕ ਦੇ ਬਰਾਬਰ ਘਰ ਬਣ ਜਾਂਦਾ ਹੈ। ਇਸ ਕਰਕੇ ਜਿਹੜਾ ਦੁਲਹਾ ਹੁੰਦਾ ਉਹਨੂੰ ਸਤਿਗੁਰੂ ਜੀ ਸਮਝਾਉਂਦੇ ਹਨ। ਧੰਨ ਧੰਨ ਜਗਤ ਪਿਤਾ Satguru Ravidass Maharaj ਜੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਰਾਹੀਂ ਸਾਡੇ ਤੇ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਗੁਰੂ ਪਿਆਰੀ ਸਾਧ ਸੰਗਤ ਜੀ ਸਾਨੂੰ ਸਿੱਖਿਆ ਦੇ ਰਹੇ ਹਨ। ਪ੍ਰਣਵੰਤੇ ਪ੍ਰਣ ਕੜੀ ਸੁਹਾਈ ਜੀਓ, ਪ੍ਰਭ ਕਿਰਪਾ ਤੇ ਆਣ ਮਿਲਾਈ ਜੀਓ। ਸਤਿਗੁਰ ਜੀ ਫਰਮਾਉਂਦੇ ਹਨ, ਹੇ ਜੀਵ, ਪ੍ਰਣ ਕਰਨ ਦਾ ਸ਼ੁਭ ਅਵਸਰ ਆ ਗਿਆ ਹੈ। ਪ੍ਰਭੂ ਪਰਮਾਤਮਾ ਦੇ ਕਿਰਪਾ ਦੇ ਨਾਲ ਮਿਲਾਪ ਹੋਏ ਹਨ। ਇਹ ਸ਼ਬਦ ਅਨਮੋਲ ਵਚਨ। ਜਦੋਂ ਵਿਆਹ ਦੇ ਕਾਰਜ ਆਪਾਂ ਕਰਦੇ ਹਾਂ ਜਦੋਂ ਗੁਰੂ ਘਰ ਦੇ ਵਿੱਚ ਲਾਵਾਂ ਪੜ੍ਹੀਆਂ ਜਾਂਦੀਆਂ ਹਨ ਤੇ ਉਸ ਤੋਂ ਬਾਅਦ ਇਹ ਸ਼ਬਦ ਸਿੱਖਿਆ ਦੇ ਤੌਰ ਤੇ ਅਨਮੋਲ ਬਚਨ ਸੁਣਾਇਆ ਜਾਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਵੇਂ ਦੋ ਬੱਚਿਆਂ ਦਾ, ਦੋ ਪਰਿਵਾਰਾਂ ਦਾ ਮੇਲ ਹੋਇਆ ਹੈ, ਇਸੇ ਤਰ੍ਹਾਂ ਇਸ ਰੂਹ ਦਾ ਉਸ ਪਰਮਾਤਮਾ ਦੇ ਨਾਲ ਮਿਲਾਪ ਹੋਇਆ ਹੈ। ਤੇਰਾ ਪ੍ਰਣ ਕਰਨ ਦਾ ਸ਼ੁਭ ਅਵਸਰ ਹੈ ਕਿ ਭਾਈ ਇੱਕ ਦ੍ਰਿੜ ਵਿਸ਼ਵਾਸ, ਪੱਕਾ ਯਕੀਨ ਕਰਕੇ, ਜਿਵੇਂ ਆਪਾਂ ਕਹਿ ਦਿੰਦੇ ਨੇ ਕਿ ਕਸਮ ਖਾਣਾ, ਵੀ ਆਪਾਂ ਕਈ ਵਾਰੀ ਕਹਿ ਦਿੰਦੇ ਕਿ ਸਹੁੰ ਲੱਗੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਇੱਕ ਵਿਸ਼ਵਾਸ ਉਸ ਪਰਮਾਤਮਾ ਤੇ ਰੱਖ ਕੇ ਗੁਰੂ ਦੇ ਨਾਲ ਜਿਹੜਾ ਸਾਡਾ ਮਿਲਾਪ ਹੋਇਆ ਹੈ, ਪਰਮਾਤਮਾ ਦੇ ਨਾਲ ਮਿਲਾਪ ਹੋਇਆ ਹੈ, ਤੇ ਸਾਡਾ ਜੀਵਨ ਸਫਲਾ ਹੋ ਜਾਵੇਗਾ ਜਦੋਂ ਅਸੀਂ ਇੱਕ ਦੂਸਰੇ ਤੇ ਵਿਸ਼ਵਾਸ ਰੱਖ ਕੇ ਪ੍ਰਣ ਕਰਦੇ ਹਾਂ। ਪ੍ਰਣ ਕਰਦੇ ਕਿ ਮੈਂ ਤੇਰੇ ਨਾਲ ਸਾਰੀ ਉਮਰ ਤੇਰਾ ਸਾਥ ਦੇਵਾਂਗਾ। ਇੱਕ ਦੂਜੇ ਤੇ ਵਿਸ਼ਵਾਸ ਰੱਖਾਂਗੇ, ਦੁੱਖ ਸੁੱਖ ਦੇ ਵਿੱਚ ਨਾਲ ਖੜਾਂਗੇ, ਚਾਹੇ ਉਹ ਪਤਨੀ ਤੇ ਆ ਜਾਵੇ, ਚਾਹੇ ਉਹ ਪਤੀ ਤੇ, ਸੁੱਖ ਦੇ ਵਿੱਚ ਵੀ ਤੇ ਦੁੱਖ ਦੇ ਵਿੱਚ ਵੀ। ਪ੍ਰਣ ਪ੍ਰਣਵੰਤੇ ਪ੍ਰਣ ਤਾਰਨ ਕੀ ਜੀਓ, ਪ੍ਰਣ ਮੇ ਏਕ ਨਾਮ ਸੋ ਲੀਜਿਓ। ਕਿ ਹੇ ਜੀਵੋ, ਐਸਾ ਪ੍ਰਣ ਹਿਰਦੇ ਵਿੱਚ ਧਾਰਨ ਕਰੋ ਕਿ ਹਰ ਸਮੇਂ ਪ੍ਰਭੂ ਦੇ ਇੱਕ ਨਾਮ ਦਾ ਸਵਾਸ ਸਵਾਸ ਸਿਮਰਨ ਕਰਨਾ ਹੈ। ਇੱਥੇ ਸਤਿਗੁਰ ਜੀ ਦੋਹਾਂ ਪਾਸੇ ਸਾਨੂੰ ਸਮਝਾ ਰਹੇ, ਇੱਕ ਸਾਡੀ ਰੂਹ ਨੂੰ, ਇੱਕ ਸਾਡੇ ਜੀਵਨ ਦੇ ਵਿੱਚ ਜਿਹੜਾ ਨਵਾਂ ਜੀਵਨ ਆਰੰਭ ਹੋਣਾ ਹੈ ਲੜਕਾ ਔਰ ਲੜਕੀ ਦਾ, ਦੁਲਹਾ ਦੁਲਹਨ ਦਾ, ਜਿਸ ਵੇਲੇ ਲਾਵਾਂ ਦੇ ਵਿੱਚ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਦੋਨੇ ਬੱਚੇ ਬੈਠੇ ਔਰ ਸੰਗਤਾਂ ਬੈਠੀਆਂ ਹੁੰਦੀਆਂ ਹਨ। ਭਾਵ ਕਿ ਸਮਝਾ ਰਹੇ ਹੈ ਕਿ ਭਾਈ ਜਿਵੇਂ ਉਹ ਪਤੀ ਪਤਨੀ ਨੂੰ ਇੱਕ ਦੂਜੇ ਤੇ ਵਿਸ਼ਵਾਸ ਰੱਖ ਕੇ ਆਪਣੇ ਸਾਰੇ ਕਾਰਜ ਕਰਨੇ ਹਨ ਘਰ ਦੇ ਵਿੱਚ, ਇੱਕ ਦੂਜੇ ਤੇ ਵਿਸ਼ਵਾਸ ਰੱਖਣਾ ਹੈ। ਇਸੇ ਤਰ੍ਹਾਂ ਉਸ ਪਰਮਾਤਮਾ ਦਾ ਨਾਮ ਸਿਮਰਨਾ ਹੈ। ਪਤੀ ਘਰ ਪਤਨੀ ਏਕ ਰਸਾਇਣ ਜੀਓ, ਮਾਤ ਬੜੀ ਛੋਟੀ ਸਮ ਭੈਣ ਜੀਓ। ਹੁਣ ਇੱਥੇ ਲੜਕੇ ਨੂੰ ਸਮਝਾਉਂਦੇ ਹਨ ਕਿ ਪਤੀ ਦਾ ਘਰ ਇੱਕ ਸੂਝਵਾਨ ਪਤਨੀ ਦੇ ਨਾਲ ਹੀ ਸ਼ੋਭਦਾ ਹੈ। ਕਿ ਪਤੀ ਦਾ ਘਰ ਇੱਕ ਸੂਝਵਾਨ ਪਤਨੀ ਦੇ ਨਾਲ ਹੀ ਸ਼ੋਭਦਾ ਹੈ। ਪਤਨੀ ਚਾਹੇ ਘਰ ਨੂੰ ਸਵਰਗ ਬਣਾ ਦੇਵੇ, ਚਾਹੇ ਉਹ ਨਰਕ ਬਣਾ ਦੇਵੇ, ਉਹਦੇ ਆਪਣੇ ਹੱਥ ਵਸ ਵਿੱਚ ਹੁੰਦਾ ਹੈ। ਇੱਕ ਔਰਤ ਗਰੀਬੀ ਦੇ ਵਿੱਚ ਰਹਿ ਕੇ ਵੀ ਘਰ ਨੂੰ ਸਵਰਗ ਬਣਾ ਦਿੰਦੀ, ਭਾਵ ਇੱਕ ਰੱਖਦੀ ਹੈ। ਤੇ ਗੁਰੂ ਪਿਆਰੀ ਸਾਧ ਸੰਗਤ, ਕਈ ਆਪਾਂ ਦੇਖਦੇ ਹਾਂ ਕਿ ਭਾਵੇਂ ਅਮੀਰੀ ਵੀ ਹੋਵੇ ਤਾਂ ਵੀ ਉਸ ਘਰ ਦੇ ਵਿੱਚ ਕਲ੍ਹਾ, ਕਲੇਸ਼, ਲੜਾਈ, ਝਗੜਾ, ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਉਹ ਨਰਕ ਦੇ ਬਰਾਬਰ ਘਰ ਬਣ ਜਾਂਦਾ ਹੈ। ਇਸ ਕਰਕੇ ਜਿਹੜਾ ਦੁਲਹਾ ਹੁੰਦਾ, ਉਹਨੂੰ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਪਤੀ ਦਾ ਘਰ ਇੱਕ ਸੂਝਵਾਨ ਪਤਨੀ ਦੇ ਨਾਲ ਹੀ ਸ਼ੋਭਦਾ ਹੈ। ਉੱਤੇ ਵਿਸ਼ਵਾਸ ਰੱਖ ਕੇ ਉਹਦਾ ਯਕੀਨ ਪੱਕਾ ਰੱਖਣਾ ਕਿ ਮੈਂ ਤੇਰੇ ਨਾਲ ਹਰ ਵੇਲੇ ਤੇਰਾ ਸਾਥ ਦੇਵਾਂਗਾ, ਹਰ ਵੇਲੇ ਤੇਰਾ ਮੈਂ ਸਾਥ ਦੇਵਾਂਗਾ, ਸਾਥ ਨਹੀਂ ਛੱਡਾਂਗਾ ਕਦੇ ਵੀ। ਤੇ ਜੇ ਸੁਖੀ ਵਸਣਾ ਹੈ ਤੇ ਪਤਨੀ ਤੋਂ ਇਲਾਵਾ ਆਪਣੇ ਤੋਂ ਵੱਡੀ ਇਸਤਰੀ ਨੂੰ ਮਾਤਾ ਦਾ ਦਰਜਾ ਦੇਣਾ, ਮਾਤਾ ਸਮਾਨ ਸਮਝਣਾ। ਮਾਤ ਬੜੀ ਛੋਟੀ ਸਮ ਭੈਣ ਜੀਓ, ਕਿ ਛੋਟੀ ਨੂੰ ਭੈਣ ਸਮਾਨ ਸਮਝਣਾ ਚਾਹੀਦਾ ਹੈ ਤੇ ਗੁਰੂ ਪਿਆਰੀ ਸਾਧ ਸੰਗਤ ਘਰ ਸਵਰਗ ਹੋ ਜਾਵੇਗਾ। ਇਹ ਲੜਕੇ ਵਾਸਤੇ ਹੈ, ਦੁਲਹੇ ਵਾਸਤੇ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਦੁਲਹਨ ਵਾਸਤੇ ਵੀ ਸਮਝਾਉਣਾ ਕਰਦੇ ਹਨ। ਪਤੀ ਪਰਮੇਸ਼ਵਰ ਸਮ ਨਹੀਂ ਦੇਵ ਜੀਓ, ਪੂਜਨ ਸੇਵਨ ਸਮ ਨਹੀਂ ਮੇਵ ਜੀਓ।
ਕਿ ਪਤੀ ਪਰਮੇਸ਼ਵਰ ਰੂਪ ਸਮਝਣਾ ਚਾਹੀਦਾ ਹੈ, ਕਿ ਪਤੀ ਨੂੰ ਪਰਮਾਤਮਾ ਦਾ ਰੂਪ ਸਮਝਣਾ ਚਾਹੀਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ, ਅੱਜ ਤਾਂ ਨਹੀਂ ਕਹਿੰਦੇ ਬਹੁਤ ਘੱਟ ਹੈ, ਪਰ ਅੱਜ ਵੀ ਬਹੁਤ ਐਸੇ ਘਰ ਆ ਜਿਨ੍ਹਾਂ ਦੇ ਵਿੱਚ ਬਹੁਤ ਪਿਆਰ ਹੈ। ਕੋਈ ਚੰਦ ਘਰ ਹੈਗੇ ਆ ਜਿਨ੍ਹਾਂ ਦੇ ਵਿੱਚ ਕਲ੍ਹਾ ਕਲੇਸ਼ ਰਹਿੰਦੀ, ਪਰ ਜਿਹੜਾ ਜਿਹੜਾ ਜੀਵ ਉਸ ਪਰਮਾਤਮਾ ਨੂੰ ਮੰਨਦਾ ਹੈ, ਉਸ ਪਰਮਾਤਮਾ ਤੇ ਵਿਸ਼ਵਾਸ ਕਰਕੇ ਉਹਨਾਂ ਦਾ ਘਰ ਵਧੀਆ ਚੱਲਦਾ ਹੈ। ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਭਾਈ ਲੜਕੀ ਨੂੰ, ਦੁਲਹਨ ਨੂੰ ਕਹਿ ਰਹੇ ਆ, ਸਮਝਾ ਰਹੇ ਕਿ ਪਤੀ ਪਰਮੇਸ਼ਰ ਰੂਪ ਸਮਝਣਾ ਚਾਹੀਦਾ ਪਤੀ ਨੂੰ, ਕਿ ਉਹ ਪਰਮਾਤਮਾ ਦਾ ਰੂਪ ਹੈ, ਉਸ ਤੋਂ ਵੱਡਾ ਕੋਈ ਹੋਰ ਹੋ ਨਹੀਂ ਸਕਦਾ। ਉਸ ਦੀ ਸੇਵਾ ਕਰਨ ਨਾਲ ਹੀ ਵੱਡਾ ਫਲ ਮਿਲਦਾ ਹੈ, ਕਿ ਉਸ ਦੀ ਸੇਵਾ ਕਰਨ ਨਾਲ ਹੀ ਵੱਡਾ ਫਲ ਮਿਲਦਾ, ਭਾਵ ਹਰ ਸੁੱਖ ਤੈਨੂੰ ਮਿਲੇਗਾ। ਪਵਨ ਅਗਨ ਜਲ ਜਨ ਹਮਰਾਈ ਜੀਓ, ਸੂਰਜ ਧਰਤ ਸੰਗਤ ਚੰਨ ਅਗਵਾਈ ਜੀਓ। ਹਵਾ, ਅੱਗ, ਜਲ ਜੀਵ ਦੇ ਸਹਾਇਕ ਹਨ। ਸੂਰਜ, ਧਰਤੀ, ਚੰਦਰਮਾ ਦੀ ਸੰਗਤ ਜੀਵ ਵੀ ਅਗਵਾਈ ਕਰ ਰਹੇ ਹਨ। ਬਹੁਤ ਜਨਮ ਵਿਛੜਤ ਵਿਯੋਗ ਜੀਓ, ਸੁਰਤ ਸ਼ਬਦ ਵਿਯੋਗ ਸੰਜੋਗ ਜੀਓ। ਕਿ ਜੀਵ ਬਹੁਤੇ ਜਨਮਾਂ ਤੋਂ ਪ੍ਰਭੂ ਪਰਮਾਤਮਾ ਤੋਂ ਵਿਛੜ ਕੇ ਵਿਯੋਗ ਸਹਿ ਰਿਹਾ ਹੈ। ਪ੍ਰਭੂ ਦਾ ਸਿਮਰਨ ਕਰਕੇ ਸ਼ਬਦ ਸੁਰਤ ਦਾ ਮਿਲਾਪ ਹੋਣ ਨਾਲ ਹੀ ਵਿਯੋਗ ਸਮਾਪਤ ਹੋ ਜਾਂਦਾ ਹੈ। ਕਿ ਜਦੋਂ ਅਸੀਂ ਆਪਣੇ ਗੁਰੂ ਤੇ, ਆਪਣੇ ਪਰਮਾਤਮਾ ਤੇ ਵਿਸ਼ਵਾਸ ਰੱਖ ਲੈਂਦੇ ਹਾਂ, ਤੇ ਗੁਰੂ ਪਿਆਰੇ ਸਾਧ ਸੰਗਤ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ। ਪ੍ਰਣ ਕਰਤੇ ਪ੍ਰਣ ਤੋੜ ਨਿਭਾਊ ਜੀਓ, ਲੋਕ ਕੁਸੰਗ ਫਰਕ ਨਹੀਂ ਪਾਊ ਜੀਓ। ਕਿ ਹੇ ਪ੍ਰਣ ਕਰਨ ਵਾਲਿਓ, ਪ੍ਰਭੂ ਦਾ ਸਿਮਰਨ ਕਰਕੇ ਆਪਣੇ ਪ੍ਰਣ ਨੂੰ ਪੂਰਾ ਕਰਨਾ ਚਾਹੀਦਾ ਹੈ। ਕਿ ਅੱਜ ਗੁਰੂ ਚਰਨਾਂ ਦੇ ਵਿੱਚ ਬੈਠੇ ਹੋ ਤੇ ਅੱਜ ਐਸਾ ਇੱਕ ਪ੍ਰਣ ਕਰਕੇ ਜਾਓ, ਇੱਕ ਐਸਾ ਡਿਸੀਜਨ ਲੈ ਕੇ ਜਾਓ, ਫੈਸਲਾ ਲੈ ਕੇ ਜਾਓ ਕਿ ਭਾਈ ਪ੍ਰਭੂ ਦਾ ਸਿਮਰਨ ਕਰਨਾ ਹੈ, ਉਹਦਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰਨਾ ਹੈ। ਖੋਟੇ ਲੋਕਾਂ ਦੀ ਸੰਗਤ ਵਿੱਚ ਜਾ ਕੇ ਆਪਣੇ ਪ੍ਰਾਣ ਵਿੱਚ ਵਿਘਨ ਨਹੀਂ ਪਾਉਣਾ। ਹੁਣ ਫੇਰ ਸਤਿਗੁਰੂ ਜੀ ਦੋਨਾਂ ਨੂੰ, ਦੁਲਹਾ ਦੁਲਹਨ ਨੂੰ ਸਮਝਾ ਰਹੇ ਆ ਕਿ ਭਾਈ ਖੋਟੇ ਲੋਕਾਂ ਦੀ ਸੰਗਤ ਨਹੀਂ ਕਰਨੀ। ਕਿਸੇ ਦੀ ਗੱਲ ਸੁਣ ਕੇ ਪਤੀ ਪਤਨੀ ਆਪਸ ਦੇ ਵਿੱਚ ਲੜਾਈ ਝਗੜਾ ਨਹੀਂ ਕਰਨਾ, ਇੱਕ ਦੂਜੇ ਤੇ ਵਿਸ਼ਵਾਸ ਰੱਖਣਾ ਹੈ। ਜੇ ਵਿਸ਼ਵਾਸ ਰੱਖੋਗੇ ਤੁਹਾਡਾ ਜੀਵਨ ਸਫਲਾ ਹੋ ਜਾਵੇਗਾ। ਤੇ ਜੇ ਅਸੀਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਗਏ, ਉਹ ਆ ਕਹਿੰਦਾ, ਦੂਸਰਾ ਕਹਿੰਦਾ, ਫਿਰ ਗੁਰੂ ਪਿਆਰੀ ਸਾਧ ਸੰਗਤ ਘਰ ਚੱਲਦਾ ਨਹੀਂ ਹੈ। ਭਾਵੇਂ ਕੋਈ ਆਪਣਾ ਹੀ ਕਿਉਂ ਨਾ ਹੋਵੇ, ਪਰ ਪਤੀ ਪਤਨੀ ਦਾ ਇੱਕ ਰਿਸ਼ਤਾ ਵਿਸ਼ਵਾਸ ਦਾ ਰਿਸ਼ਤਾ ਹੁੰਦਾ ਹੈ। ਇਸੇ ਤਰ੍ਹਾਂ ਸਾਡੀ ਰੂਹ ਦਾ ਰਿਸ਼ਤਾ ਉਸ ਪਰਮਾਤਮਾ ਦੇ ਨਾਲ ਹੈ। ਜਿਵੇਂ ਗੁਰੂ ਪਿਆਰੀ ਸਾਧ ਸੰਗਤ ਜੀਓ, ਪਤੀ ਦਾ ਹੋਰ ਕਿਸੇ ਔਰਤ ਦੇ ਨਾਲ ਗਲਤ ਰਿਸ਼ਤਾ ਹੋਇਆ, ਪਤਨੀ ਬਰਦਾਸ਼ਤ ਨਹੀਂ ਕਰ ਸਕਦੀ। ਇਸੇ ਤਰ੍ਹਾਂ ਜੇ ਪਤੀ ਆਪਣੀ ਪਤਨੀ ਦਾ ਰਿਸ਼ਤਾ ਕਿਸੇ ਹੋਰ ਨਾਲ, ਭਾਵ ਕਿ ਗਲਤ ਨਜਾਇਜ਼ ਸੰਬੰਧ ਹੋਇਆ, ਉਹ ਵੀ ਬਰਦਾਸ਼ਤ ਨਹੀਂ ਕਰ ਸਕਦਾ। ਤੇ ਗੁਰੂ ਪਿਆਰੀ ਸਾਧ ਸੰਗਤ, ਵਿਸ਼ਵਾਸ ਹੀ ਹੁੰਦਾ ਹੈ ਕਿ ਅਸੀਂ ਦੋਨੇ ਸਹੀ ਰਵਾਂਗੇ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ, ਸਾਡਾ ਰਿਸ਼ਤਾ ਵੀ ਉਸ ਗੁਰੂ ਦੇ ਨਾਲ, ਪਰਮਾਤਮਾ ਦੇ ਨਾਲ ਹੋਣਾ ਚਾਹੀਦਾ ਹੈ ਕਿ ਸਾਡਾ ਰਿਸ਼ਤਾ ਵੀ ਉਸ ਪ੍ਰਭੂ ਪਰਮਾਤਮਾ ਦੇ ਨਾਲ ਐਸਾ ਰਿਸ਼ਤਾ ਹੋਣਾ ਚਾਹੀਦਾ ਕਿ ਅਸੀਂ ਇੱਕ ਦੂਜੇ ਤੇ ਵਿਸ਼ਵਾਸ ਰੱਖ ਕੇ ਚੱਲੀਏ। ਤੇ ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਫਿਰ ਬਾਅਦ ਵਿੱਚ ਪਛਤਾਉਣਾ ਪੈਂਦਾ ਹੈ ਕਿ ਜਦੋਂ ਇੱਕ ਦੂਜੇ ਤੇ ਫਿਰ ਵਿਸ਼ਵਾਸ ਟੁੱਟ ਜਾਵੇ, ਫਿਰ ਘਰ ਘਰ ਨਹੀਂ ਰਹਿੰਦਾ, ਘਰ ਘਰ ਨਹੀਂ ਰਹਿੰਦਾ। ਦੁਖੀ ਦੁਹਾਗਣ ਦੁਇ ਪਖ ਹੀਨੀ, ਜਿਨਨ ਨਿਰੰਤਰ ਭਗਤ ਨ ਕੀਨੀ। ਕਿ ਜਿਵੇਂ ਪਰਤੱਖ ਛੁੱਟੜ ਔਰਤ ਦੁਖੀ ਹੁੰਦੀ ਹੈ, ਚਾਹੇ ਉਹ ਪਤੀ ਹੈ ਚਾਹੇ ਪਤਨੀ, ਤੇ ਇਕੱਲੀ ਪਤਨੀ ਦੀ ਉਦਾਹਰਨ ਦਿੱਤੀ ਹੈ।
ਕਿ ਪਤੀ ਵੀ ਹੋਵੇ ਚਾਹੇ ਪਤਨੀ ਹੋਵੇ, ਜਦੋਂ ਇੱਕ ਦੂਜੇ ਦਾ ਰਿਸ਼ਤਾ ਟੁੱਟ ਜਾਂਦਾ ਤਾਂ ਦੋਨੇ ਦੁਖੀ ਹੁੰਦੇ ਹਨ। ਦੋਨਾਂ ਪੱਖੋਂ ਸੁੱਖਾਂ ਦਾ ਜਿਹੜਾ ਮੇਲ ਹੁੰਦਾ ਹੈ ਜਾਂ ਸੁੱਖ ਮਿਲਦੇ, ਉਹ ਦੋਨਾਂ ਪਾਸੋਂ ਵਾਂਝੇ ਰਹਿੰਦੇ ਹਨ। ਇਸੇ ਤਰ੍ਹਾਂ ਪਰਮਾਤਮਾ ਨੂੰ ਭੁੱਲੀ ਹੋਈ ਜੀਵ ਰੂਪੀ ਇਸਤਰੀ ਲੋਕ ਅਤੇ ਪਰਲੋਕ ਦੇ ਸੁੱਖਾਂ ਤੋਂ ਵਾਂਝੀ ਰਹਿੰਦੀ ਹੈ। ਸੋ ਕਤ ਜਾਣੇ ਪੀੜ ਪਰਾਈ, ਜਾ ਕੇ ਅੰਤਰ ਦਰਦ ਨ ਪਾਈ। ਜਿਨ੍ਹਾਂ ਦੁਹਾਗਣਾਂ ਨੇ ਆਪਣੇ ਪ੍ਰਭੂ ਪਤੀ ਨਾਲ ਪ੍ਰੇਮ ਹੀ ਨਹੀਂ ਕੀਤਾ, ਉਹ ਸੁਹਾਗਣਾਂ ਵਾਲੇ ਪਤੀ ਪ੍ਰੇਮ ਵਿਛੋੜੇ ਦੇ ਦੁੱਖ ਨੂੰ ਨਹੀਂ ਜਾਣ ਸਕਦੀਆਂ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਭਾਈ ਪੱਕਾ ਵਿਸ਼ਵਾਸ ਇੱਕ ਦੂਜੇ ਤੇ ਰੱਖਣਾ ਹੈ, ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਲੋਕ ਕੁਸੰਗ ਕਿ ਖੋਟੇ ਮਾੜੀ ਸੰਗਤ, ਉਹਨਾਂ ਤੇ ਵਿਸ਼ਵਾਸ ਨਹੀਂ ਕਰਨਾ, ਕੇਵਲ ਆਪਣੇ ਤੇ ਵਿਸ਼ਵਾਸ ਰੱਖਣਾ ਹੈ। ਜਨ ਰਵਿਦਾਸ ਨਿਭਾਉ ਸੰਗ ਸੋਈ ਜੀਉ, ਗੁਰ ਕਿਰਪਾ ਤੇ ਪ੍ਰਾਪਤ ਹੋਈ ਜੀਉ। Satguru Ravidass Maharaj ਜੀ ਫਰਮਾਉਂਦੇ ਨੇ ਕਿ ਪ੍ਰਭੂ ਹੀ ਜੀਵ ਦਾ ਹਮੇਸ਼ਾ ਸਾਥੀ ਰਹਿੰਦਾ ਹੈ, ਕਿ ਉਹ ਪ੍ਰਮਾਤਮਾ ਹੀ ਸਾਥੀ ਰਹਿੰਦਾ ਹੈ, ਕਿ ਭਾਈ ਉੱਤੇ ਵਿਸ਼ਵਾਸ ਰੱਖਣਾ ਹੈ। ਗੁਰੂ ਦੀ ਕਿਰਪਾ ਨਾਲ ਹੀ ਪਤੀ ਪਰਮਾਤਮਾ ਮਿਲਿਆ ਹੈ, ਕਿਉਂਕਿ ਹਰ ਸੁੱਖ ਪਤੀ ਔਰ ਪਤਨੀ ਮਾਣਦੇ ਹਨ। ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀਓ, ਆਓ ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰੂ।